ਜ਼ਿਲ੍ਹਾ ਪ੍ਰਧਾਨ
ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸੁਖਵੰਤ, ਚਲੋ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕਿੰਗਪਾਲ ਜੀ?
ਵਧੀਆ ਵਧੀਆ।
ਅੱਲਾ ਅੱਲਾ ਠੀਕ ਰਿਹਾ।
ਬਹੁਤ ਵਧੀਆ, ਵੈਰੀ ਇਫੈਕਟਿਵ।
ਹੈ 8 ਤੋਂ 9 ਕਿੱਲੇ।
ਹਾਂਜੀ।
ਆਹਾ, ਉਹਦੇ ਰਾਤ ਨੂੰ ਆਏ ਸੀ।
ਹਾਂਜੀ ਹਾਂਜੀ ਹਾਂਜੀ, ਉਹੀ ਹੈ ਜੀ।
ਠੀਕ ਹੈ। ਛੋਟਾ ਜਿਹਾ ਮਾਈਕ ਹੈਗਾ।
ਹਾਂਜੀ, ਹੈਗਾ ਹੈਗਾ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ? ਸਤਿ ਸ਼੍ਰੀ ਅਕਾਲ। ਆ ਜਾਓ, ਆ ਜਾਓ ਡਾਕਟਰ ਸਾਹਿਬ।
ਨਾ।
ਇੱਧਰ ਸਤਿ ਸ਼੍ਰੀ ਅਕਾਲ ਬਾਈ।
ਚਲੋ।
ਬੈਠ ਨਿੰਬੂ, ਤੂੰ ਬੈਠ।
ਸਾਹਮਣੇ ਖੁੱਲਾ ਕਰ ਲਓ ਯਾਰ।
ਭਾਈ ਬੈਠੋ। ਆ ਪੱਟੀ ਸਾਹਿਬ ਨੂੰ ਬਿਠਾਓ।
ਪਿੰਡ ਵਾਲੇ ਆ ਜਾਓ।
ਆ ਕੁਰਸੀ ਦੇ ਯਾਰ। ਪੱਟੀ ਸਾਹਿਬ ਬੈਠੋ, ਇੱਧਰ ਆਓ। ਪੱਟੀ ਸਾਹਿਬ ਇੱਥੇ ਆ ਜਾਓ। ਉਹ ਪੱਟੀ ਸਾਹਿਬ ਇੱਥੇ ਆ ਜਾਓ ਭਾਈ। ਥੋੜਾ ਜਿਹਾ
ਥੋੜਾ ਖੁੱਲੇ ਹੋ ਜਾਓ, ਥੋੜਾ ਖੁੱਲੇ ਹੋ ਜਾਓ ਯਾਰ।
ਯਾਰ, ਆਪਾਂ ਆ ਜਿਹੜੇ ਲੋਕ ਆ, ਥੋੜਾ ਮੋਟਾ ਤਾਂ ਲਿਹਾਜ਼ ਕਰੋ ਯਾਰ।
ਥੋੜਾ ਖੁੱਲੇ ਹੋ ਜਾਓ।
ਆ ਕੁਰਸੀ ਇੱਧਰ ਕਰ ਲਓ ਜੀ।
ਇਹ ਪ੍ਰੈਸ ਵਾਲੇ।
ਬੈਠੋ ਜੀ, ਬੈਠੋ। ਨਹੀਂ, ਪ੍ਰੈਸ ਵਾਲੇ ਤਾਂ ਪ੍ਰੈਸ ਵਾਲੇ ਵੀ ਥੋੜਾ ਸਰ ਬੈਠੋਗੇ ਤਾਂ ਗੱਲ ਹੋਊਗੀ, ਜੇ ਐ ਕਮਲ ਮਾਰਾਂਗੇ ਤਾਂ ਫਿਰ ਕੋਈ ਗੱਲ ਨਹੀਂ। ਭਾਜੀ ਬੈਠੋ ਜੀ। ਬਾਈ ਜੀ, ਤੁਸੀਂ ਬਹਿੰਦੇ ਕਿਉਂ ਨਹੀਂ ਛੋਟੇ ਵੀਰ? ਪ੍ਰੈਸ ਹੋ ਫਿਰ ਬੈਠੋ ਯਾਰ।
ਸਾਰੇ ਬਹਿ ਜਾਓ ਬਾਈ। ਬਾਈ ਬੈਠੋ ਸਾਰੇ ਯਾਰ, ਸਾਰੇ ਬੈਠੋ ਯਾਰ, ਬੈਠੋ ਸਾਰੇ। ਸ਼੍ਰੀ ਰਾਮ ਜੀ ਬੈਠੋ, ਬੈਠੋ, ਬਹਿ ਜਾਓ ਬਾਈ।
ਬੈਠੋ ਭਾਜੀ।
ਇੱਧਰ ਆ ਜਾਓ ਪਿੰਡ ਵਾਲੇ ਸਾਰੇ, ਇੱਧਰ ਆ ਜਾਓ
ਰਿਣਵਾ ਸਾਹਿਬ ਇੱਥੇ ਆ ਜਾਓ। ਆ ਪੱਟੀ ਜੀ ਇੱਥੇ ਆ ਜਾਓ। ਮੈਡਮ ਬੱਲੂਆਣਾ ਜੀ ਨੂੰ ਭਾਓ।
ਬਾਈ, ਅਗਲੇ ਪਾਸੇ ਆ ਜਾਓ ਸਾਰੇ।
ਕੋਈ ਨਹੀਂ ਸਰ, ਇੱਕ ਅੱਧੀ ਕੁਰਸੀ ਅੱਗੇ ਪਿੱਛੇ ਹੋ ਗਈ, ਸਿਆਣੇ ਬਹਿਣੇ। ਮੈਡਮ ਨੂੰ ਕੁਰਸੀ ਦਿਓ, ਰਜਿੰਦਰ ਕੌਰ ਜੀ ਨੂੰ ਦਿਓ ਕੁਰਸੀ। ਤੁਸੀਂ ਬੈਠ। ਹਰਪ੍ਰੀਤ ਤੂੰ ਆਇਆ।
ਆ ਚੇਅਰਮੈਨ ਸਾਹਿਬ ਤੁਸੀਂ ਬੈਠੋ।
ਭਾਜੀ ਆਪਾਂ ਬਹਿੰਦੇ ਕਿਉਂ ਨਹੀਂ ਯਾਰ? ਤੁਸੀਂ ਵਿੱਚ ਕਿਉਂ ਖੜੇ ਹੋ?
ਤੁਹਾਨੂੰ ਸਾਰਿਆਂ ਨੂੰ
ਪਿੰਡ ਹੈ ਤਾਂ ਫਿਰ ਮਗਰ ਵੀ ਪਿੰਡ ਹੈ।
ਮਿਲਾਵਾਂਗੇ ਤੁਹਾਨੂੰ ਸਾਰਿਆਂ ਨੂੰ। ਤੁਸੀਂ ਬੈਠੋ, ਤੁਸੀਂ ਗੱਲ ਤਾਂ ਸੁਣੋ ਨਾ।
ਹੈਲੋ, ਹੈ ਕੋਈ ਗੱਲ ਸਾਹਿਬ ਜੀ, ਲੋਕਾਂ ਦੇ ਸਾਹਮਣੇ ਨਾ ਖੜੋ ਜੀ, ਉਹ ਮਗਰ ਤੁਹਾਡੇ ਕੁਰਸੀਆਂ ਤੇ ਖੜੇ ਆ। ਸਾਹਿਬ ਜੀ ਥੋੜਾ ਇੱਧਰ ਹੋ ਜਾਓ। ਦਵਿੰਦਰ ਬਹਿ ਜਾ। ਕੋਈ ਨਹੀਂ, ਕੋਈ ਨਹੀਂ, ਆਰਾਮ ਨਾਲ, ਆਰਾਮ ਨਾਲ।
ਹੈਲੋ ਸਰ ਜੀ, ਥੋੜਾ ਜਿਹਾ ਇਹਨੂੰ ਹੋ ਜਾਓ, ਮੇਰੀ ਬੇਨਤੀ ਹੈ। ਬਾਪੂ ਜੀ, ਛੋਟੇ ਵੀਰ ਬੈਠ, ਥੋੜਾ ਜਿਹਾ ਦੀਪਕ ਐ ਨੂੰ ਹੋ ਜਾ ਪੁੱਤਰ। ਹਾਂ, ਥੋੜਾ ਜਿਹਾ ਸਰ ਤੁਸੀਂ ਪਿੱਛੇ ਹੋ ਜਾਓਗੇ, ਉਹ ਦਿਖਦਾ ਨਹੀਂ ਉਹਨਾਂ ਨੂੰ। ਹਾਂ, ਕੋਈ ਨਹੀਂ, ਚੈਨਲ ਹੈ ਤਾਂ ਫਿਰ ਉਹ ਵੀ ਬੈਠੋ, ਬਹਿ ਜਾਓ, ਉਹ ਕੁਰਸੀ ਪਈ ਹੈ। ਆ ਤੁਸੀਂ ਥੋੜਾ, ਤੂੰ ਆਪਣੇ ਮੀਡੀਆ ਵਾਲੇ ਥੋੜਾ ਜਿਹਾ ਬੱਲੀ ਉੱਤੇ। ਪਿੰਡ ਦਾ ਕੀ ਨਾਂ ਹੈ? ਬਹੁਤ ਹੀ ਸਤਿਕਾਰਯੋਗ ਸਾਡੇ ਜ਼ਿਲ੍ਹਾ ਪ੍ਰਧਾਨ ਦਵਿੰਦਰ ਘੁਬਾਇਆ ਜੀ, ਬਹੁਤ ਸਤਿਕਾਰਯੋਗ ਸਾਡੇ ਰੇਨਵਾ ਸਾਹਿਬ, ਬਹੁਤ ਸਤਿਕਾਰਯੋਗ ਬੀਬੀ ਰਜਿੰਦਰ ਕੌਰ ਜੀ ਬੱਲੂਆਣਾ ਸਾਹਿਬ, ਬਹੁਤ ਸਤਿਕਾਰਯੋਗ ਸਾਬਕਾ MLA ਪ੍ਰਕਾਸ਼ ਸਿੰਘ ਪੱਟੀ ਜੀ, ਸਤਵੰਤ ਜੀ, ਬਾਗਲਾ ਜੀ, ਬਹੁਤ ਸਤਿਕਾਰਯੋਗ ਭਾਦੂ ਜੀ, ਬਹੁਤ ਸਤਿਕਾਰਯੋਗ ਸਾਡਾ ਹਰਪ੍ਰੀਤ ਸਰਪੰਚ ਸਾਹਿਬ, ਯੂਥ ਕਾਂਗਰਸ ਦੇ ਸਾਰੇ ਲੀਡਰ ਸਾਹਿਬਾਨ, ਦੀਪਕ ਗਰਗ ਸਾਹਿਬ ਸਾਡੇ ਇੱਥੋਂ ਦੇ ਕੋਆਰਡੀਨੇਟਰ, ਸਾਰੇ ਹੀ ਸਾਥੀਓ ਤੇ ਪਿੰਡ ਵਾਲਿਓ, ਅੱਜ ਦਾ ਜਿਹੜਾ ਇੱਥੇ ਆਉਣ ਦਾ ਕੰਮ ਹੈ, ਕਿਉਂਕਿ ਇਹ ਸਾਰੇ ਕਾਂਗਰਸ ਦੇ ਲੀਡਰ ਸਾਹਿਬਾਨਾਂ ਨੇ, ਸਾਡੇ ਕਈ ਚੇਅਰਮੈਨ ਸਾਹਿਬ ਖੜੇ ਆ, ਕਿੰਗਪਾਲ ਜੀ ਖੜੇ ਆ, ਇਹਨਾਂ ਸਾਰਿਆਂ ਨੇ ਇਸ ਪਿੰਡ ਦੇ ਬਾਰੇ ਸਾਨੂੰ ਵਿਸਤਾਰਪੂਰਵਕ ਦੱਸਿਆ ਸੀ ਤੇ ਮੀਡੀਆ ਦੇ ਸਾਥੀਓ ਕਿ ਇਸ ਪਿੰਡ ਦੇ ਵਿੱਚ ਪਾਣੀ ਆ ਕੇ ਡਾਫ ਲੱਗ ਗਿਆ ਤੇ ਰੁਕ ਗਿਆ ਔਰ ਇਹ ਪਿੰਡ ਜਿਹੜਾ ਸੇਮ ਦੇ ਵਿੱਚ ਤਬਦੀਲ ਹੁੰਦਾ ਜਾ ਰਿਹਾ ਹੈ। ਕਣਕ ਬੀਜਣ ਦੀ ਇੱਥੇ ਕੋਈ ਸੰਭਾਵਨਾ ਨਹੀਂ ਰਹੀ ਤੇ ਹੋ ਸਕਦਾ ਉਦੋਂ ਅਗਲੀ ਫਸਲ ਵੀ ਨਾ ਬੀਜੀ ਜਾਵੇ ਜਦੋਂ ਸੇਮ ਹੀ ਆ ਗਈ। ਸੋ ਉਸ ਦਿਨ ਸ਼ਾਮ ਨੂੰ ਅਸੀਂ ਇੱਥੇ ਆਏ ਸਾਂ, ਕਿਉਂਕਿ ਸਾਰੇ Punjab 'ਚ ਦੌਰਾ ਕੀਤਾ। ਕੱਲ ਰਾਹੁਲ ਗਾਂਧੀ ਆਏ ਸੀ ਔਰ ਜਿਸ ਪ੍ਰਕਾਰ ਹਾਲਾਤ ਨੇ Punjab ਦੇ, ਉਹ ਤੁਸੀਂ ਭਲੀ ਭਾਂਤੀ ਜਾਣਦੇ ਹੋ, ਬਹੁਤ ਨਾਜ਼ੁਕ ਹਾਲਾਤ ਨੇ। ਇਹ ਸਮੇਂ ਦੀਆਂ ਸਰਕਾਰਾਂ ਵੱਲੋਂ ਵੀ ਤੋਹਫਾ ਕਹੂੰਗਾ, ਕਿਉਂਕਿ ਇਹ ਨੁਕਸਾਨ 25% ਹੋਣਾ ਸੀ ਜੇ ਸਰਕਾਰਾਂ ਧਿਆਨ ਦਿੰਦੀਆਂ। ਜੇ ਸਰਕਾਰਾਂ ਧਿਆਨ ਨਾ ਦੇਣ ਤਾਂ ਫਿਰ ਇਹੀ 25% ਵਾਲਾ ਨੁਕਸਾਨ ਵੱਧ ਜਾਂਦਾ ਹੈ। ਸਮੇਂ ਸਿਰ ਡਾਕਟਰ ਕੋਲੇ ਚਲੇ ਜਾਈਏ ਤਾਂ ਫਿਰ ਨੁਕਸਾਨ ਘੱਟ ਹੁੰਦਾ ਹੈ। ਆ ਹੁਣ ਇੱਥੇ ਕਈ ਲੀਡਰ ਸਾਹਿਬਾਨ, ਮੈਂ ਕਿਸੇ ਦਾ ਨਾਂ ਨਹੀਂ ਲੈਣਾ, ਹੁਣ ਕਿੰਨੂ ਸਾਰਾ ਸਾਡਾ ਉੱਜੜ ਗਿਆ ਔਰ ਇੱਕ ਵੀ ਸ਼ਬਦ ਕਿੰਨੂ ਦੇ ਬਾਰੇ, ਜਿਨ੍ਹਾਂ ਦੇ ਲੋਕਾਂ ਦੇ ਕਿੰਨੂ ਦੇ ਬਾਗ ਸੀ ਵੱਡੇ ਵੱਡੇ ਰਜਵਾੜਿਆਂ ਦੇ, ਲੀਡਰਾਂ ਦੇ, ਉਹਨਾਂ ਨੇ ਕਿੰਨੂ ਤੇ ਕੋਈ ਗੱਲ ਨਹੀਂ ਕੀਤੀ।
ਔਰ ਸਾਰਾ ਅਬੋਹਰ ਏਰੀਆ ਮੇਰਾ ਖਿਆਲ 60% 70% ਕਿੰਨੂ ਵਾਲਾ ਹੈ। ਉਹ ਬਾਗ ਉੱਜੜ ਗਏ ਤੁਹਾਡੇ, ਜ਼ਮੀਨਾਂ ਉੱਜੜ ਗਈਆਂ। ਮੈਨੂੰ ਯਾਦ ਹੈ, ਥੋੜਾ ਜਿਹਾ ਫਲੱਡ ਆਇਆ ਸੀ ਮੁਕਤਸਰ ਤੇ ਅਬੋਹਰ ਚ, ਤੇ ਡਾਕਟਰ ਮਨਮੋਹਨ ਸਿੰਘ 1200 ਕਰੋੜ ਰੁਪਇਆ ਦੇ ਗਿਆ ਸੀਗਾ। ਇਹ ਤਾਂ ਹੁਣ ਫਲੱਡ ਨੇ ਤਾਂ 3 ਲੱਖ ਦੇ ਕਰੀਬ ਤਾਂ ਪਸ਼ੂ ਪ੍ਰਭਾਵਿਤ ਹੋ ਗਏ, ਰੁੜ ਗਏ, ਜਿਹੜੇ ਘਰ ਰੁੜ ਗਏ ਪਤਾ ਨਹੀਂ ਕਿੰਨੇ। ਸੋ ਜਿਸ ਪ੍ਰਕਾਰ ਦੀ ਸਰਕਾਰਾਂ ਤੋਂ ਰਾਹਤ ਆਉਣੀ ਚਾਹੀਦੀ ਸੀ, ਉਹਦੇ ਚੋਂ 100 ਚੋਂ ਇੱਕ ਪੈਸਾ ਵੀ ਨਹੀਂ ਆਈ। ਪਰ ਮੈਂ ਕਿਸੇ ਨੂੰ ਇੱਥੇ ਨਿੰਦਣ ਨਹੀਂ ਆਇਆ, ਮੈਂ ਆਪਣੀ ਲਾਈਨ ਵੱਡੀ ਕਰਨ ਵਾਸਤੇ ਆਇਆ। ਸਾਨੂੰ ਸਾਡੇ ਲੀਡਰ ਸਾਹਿਬਾਨਾਂ ਨੇ ਜੋ ਹੁਕਮ ਲਾਇਆ ਸੀਗਾ, ਸ਼ੇਰ ਸਿੰਘ ਘੁਬਾਇਆ ਸਾਹਿਬ ਨੇ ਵੀ ਅੱਜ ਆਉਣਾ ਸੀ, ਮੈਂਬਰ ਆਫ ਪਾਰਲੀਮੈਂਟ ਨੇ, ਉਹ ਨਹੀਂ ਆ ਸਕੇ। ਸਾਰੇ ਲੀਡਰ ਸਾਹਿਬਾਨ ਤੁਹਾਡੇ ਵਿਚਕਾਰ ਬੈਠੇ ਨੇ, ਚਾਹੇ ਕੋਈ ਤੁਹਾਡੇ ਇਲਾਕੇ ਚੋਂ ਚੁਣਾਵ ਲੜਦਾ ਚਾਹੇ ਨਹੀਂ ਲੜਦਾ, ਪਰ ਇਹਨਾਂ ਨੂੰ ਖੂਈਆਂ ਸਰਵਰ ਦੇ ਲੋਕਾਂ ਦਾ ਦਰਦ ਓਨਾ ਹੀ ਹੈ ਜਿੰਨਾ ਅਬੋਹਰ ਦਾ, ਫਾਜ਼ਿਲਕਾ ਦਾ, ਬੱਲੂਆਣੇ ਦਾ। ਸੋ ਅੱਜ ਅਸੀਂ ਤਿਲ ਫੁੱਲ ਭੇਟਾ ਸੇਵਾ, ਜਦੋਂ ਅਸੀਂ ਕਹਿ ਕੇ ਗਏ ਸੀ ਤੁਹਾਨੂੰ ਕਿ ਭਾਈ ਅਸੀਂ, ਤੁਸੀਂ ਆਖਿਆ ਸੀ ਪਾਈਪ ਪਾਇਓ, ਕਿਉਂਕਿ ਨਾ ਸਰਕਾਰ ਮਿੱਤਰੋ ਉੱਤੇ ਹੈ ਸਾਡੀ ਤੇ ਨਾ ਥੱਲੇ ਸਰਕਾਰ ਹੈ। ਲੇਕਿਨ ਇਸ ਦੇ ਬਾਵਜੂਦ ਅਸੀਂ ਅੱਜ 4-5 ਥਾਵਾਂ ਤੇ ਜਾ ਕੇ ਇਸ ਤਰ੍ਹਾਂ ਦੀ ਮਦਦ ਕਰ ਰਹੇ ਹਾਂ, ਜਿਹਦੇ ਨਾਲ ਕਮ ਸੇ ਕਮ ਤੁਹਾਡੇ ਮੱਲਮ ਤਾਂ ਲੱਗੇ, ਸਾਰਾ ਪਾਣੀ ਨਹੀਂ ਨਿਕਲੂਗਾ ਤਾਂ ਹੌਲੀ ਹੌਲੀ ਕੰਮ ਸਟਾਰਟ ਤਾਂ ਹੋਵੇ। ਤੇ ਜੋ ਪਿੰਡ ਵਾਲਿਆਂ ਨੇ ਮੰਗਿਆ ਸੀ ਸਾਥੋਂ, ਪਾਈਪ ਮੰਗੀ ਸੀ, 8 ਕਿੱਲੇ ਪਾਈਪ ਲਾਈਨ ਆਖਿਆ ਸੀ ਤੁਸੀਂ, 10 ਇੰਚ ਦੀ, ਤੇ ਹੋਰ ਕੀ ਕੋਈ ਪੱਖਾ ਪੁੱਖਾ ਸੀ?
8 ਕਿੱਲੇ ਪਾਈਪਲਾਈਨ। 10 ਇੰਚ। ਨਹੀਂ, ਪੱਖਾ ਨਹੀਂ ਜੀ, ਪਾਈਪ।
8 ਕਿੱਲੇ ਪਾਈਪ ਲਾਈਨ ਜਿਹੜੀ ਤੁਸੀਂ ਆਖੀ ਸੀ, ਉਹ ਤੁਹਾਡੇ ਕੋਲੇ ਲਿਆ ਕੇ ਦੇਤੀ ਹੈ ਬਈ 8 ਕਿੱਲੇ।
ਧੰਨਵਾਦ।
ਇਹ ਮਤਲਬ ਕਿ ਬਿਨਾਂ ਸਰਕਾਰ ਤੋਂ ਕੰਮ ਹੈ ਮਿੱਤਰੋ। ਜੇ ਸਰਕਾਰ ਹੁੰਦੀ ਤਾਂ ਪਾਣੀ ਉਹਨੂੰ ਭਾਵੇਂ ਸਰਕਾਰ ਦੇ ਅਫਸਰਾਂ ਨੂੰ ਪੀਣਾ ਪੈਂਦਾ, ਅਸੀਂ ਇਹ ਪਾਣੀ ਹੁਣ ਨੂੰ ਸੁਕਾ ਦੇਣਾ ਸੀ। ਪਰ ਵੱਡੇ ਵੱਡੇ ਲੀਡਰ ਹੈ ਲੋਕ, ਵੱਡੀਆਂ ਵੱਡੀਆਂ ਗੱਲਾਂ ਕਰਦੇ ਲੋਕ, ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਰਹਿੰਦੇ ਹੈ, ਪਰ ਇਸ ਦੇ ਬਾਵਜੂਦ ਵੀ ਕੱਲੀਆਂ ਗੱਲਾਂ ਤੇ ਸੁੱਕੇ ਗੇੜੇ ਹੀ ਹੈ। ਔਰ ਵੱਡੀਆਂ ਵੱਡੀਆਂ ਜਾਇਦਾਦਾਂ ਹੈ, ਜੇ ਜੇਬ ਚੋਂ ਵੀ ਦੇ ਦੇਣ ਤਾਂ ਵੀ ਕੋਈ ਜਾਨ ਨਹੀਂ ਨਿਕਲਦੀ ਕਿਸੇ ਦੀ। ਕੀ ਕਹਿੰਦੇ ਹੋ ਕਿ ਨਹੀਂ ਮੇਰੇ ਨਾਲ ਸਹਿਮਤ? ਹਾਂ, ਪਰ ਇਹ ਗੱਲਾਂ ਹੀ ਹੈ।
ਦਬੇ ਹੋਏ ਨਾ, ਹੌਲੀ।
ਹਾਂ, ਡਰਨਾ ਨਹੀਂ ਹੈ। ਜੇ ਔਖੇ ਸਮੇਂ ਨਹੀਂ ਨਾ, ਮੈਂ ਤਾਂ ਰਾਤ ਨੂੰ ਆਇਆ ਸੀ 7 ਵਜੇ ਹਨੇਰੇ 'ਚ, ਪਰ ਮੇਰੇ ਮਨ 'ਚ ਪੀੜ ਸੀਗੀ, ਮੇਰੇ ਬੰਦਿਆਂ ਦੇ ਮਨ 'ਚ ਪੀੜ ਸੀਗੀ ਵੀ ਬਾਈ ਆਪਾਂ ਉਹਨਾਂ ਦਾ ਕੁਝ ਕਰੀਏ ਯਾਰ, ਪਿੰਡ ਮਰ ਜੂਗਾ ਜਮਾਂ। ਇਹ ਅੱਜ ਤੁਹਾਨੂੰ ਲੱਗਦਾ ਜਦੋਂ 5-7 ਸਾਲ ਇਹ ਨਾ ਸੁੱਕਿਆ ਨਾ ਕੰਮ, ਤੇ ਫਿਰ ਚੀਕਾਂ ਨਿਕਲ ਜਾਂਦੀਆਂ, ਫਿਰ ਕਿਸਾਨ ਜਾਊ ਕਿੱਥੇ?
ਫਿਰ ਥੱਲੇ ਥੱਲੇ ਹੋਰ ਨੁਕਸਾਨ ਹੋ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ, ਸਾਰੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਇੱਥੇ ਸੁਚੇਤ ਕਰਾਇਆ। ਤੇ ਅੱਜ ਅਸੀਂ ਤੁਹਾਨੂੰ ਆ ਜਿਹੜੀ ਪਾਈਪਲਾਈਨ ਆ 8 ਕਿੱਲੇ 10 ਇੰਚੀ ਦੀ, ਦੀਪਕ ਜੀ ਤੁਹਾਡਾ ਵੀ ਧੰਨਵਾਦ, ਤੇ ਅਸੀਂ ਦੇ ਕੇ ਚੱਲੇ ਹਾਂ। ਇਹ ਮਿੱਤਰੋ ਹੁਣ ਤੁਸੀਂ ਪਾ ਲਓ, ਇਹ ਨਾ ਹੋਵੇ, ਇਹ ਧਿਆਨ ਰੱਖੋ ਕਿ ਕੋਈ ਇੱਥੋਂ ਪਾਈਪ ਲੈ ਜੇ, ਆਪਦੇ ਘਰ ਨੂੰ ਲੈ ਜੇ ਤੇ ਕੋਈ ਫਲਾਣੇ ਨੂੰ ਲੈ ਜੇ। ਇਹਦੀ ਕਮੇਟੀ ਬਣਾਓ, ਇੱਕ ਇੱਕ ਪੈਪ ਆਪਣੇ ਕੰਮ ਆਵੇ। ਜੇ ਕੋਈ ਹੋਰ ਵੀ 19 21 ਹੋਇਆ ਤਾਂ ਅਸੀਂ ਉਹ ਵੀ ਤੁਹਾਡੀ ਮਦਦ ਕਰਾਂਗੇ, ਤੁਹਾਡੇ ਨਾਲ ਵਾਅਦਾ ਕਰਾਂਗੇ। ਸਾਡਾ ਕੰਮ ਹੈ ਤੁਹਾਡੀ ਫਸਲ ਬੀਜਣਾ, ਅਸੀਂ ਐਵੇਂ ਐਲਾਨ ਨਹੀਂ ਕਰਦੇ। ਬਾਬਾ ਸੁੱਖ ਰੱਖੇ। ਮੈਂ ਹੁਣੀ ਕਹਿ ਰਿਹਾ ਸੀ ਸਾਡੇ ਇਹਨਾਂ ਲੀਡਰ ਸਾਹਿਬਾਨਾਂ ਨੂੰ ਕਿ ਬੱਲੂਆਣੇ ਤੋਂ ਆਪਦੇ ਪਿੰਡਾਂ ਤੋਂ ਟਰੈਕਟਰ ਜਿੱਥੇ ਜਿੱਥੇ ਲੋੜ ਪਏਗੀ ਅਸੀਂ ਟਰੈਕਟਰ ਭੇਜਾਂਗੇ, ਤੇਲ ਪਵਾ ਕੇ ਸੰਦ ਦੇ ਕੇ ਵਾਹੀ ਕਰਾਂਗੇ, ਉਹਨਾਂ ਦੀ ਮਦਦ ਕਰਾਂਗੇ। ਕਿਸੇ ਕਿਸਾਨ ਕੋਲੇ ਬੀਜ ਨਾ ਹੋਇਆ ਉਹ ਬੀਜ ਦੇਵਾਂਗੇ। ਅਸੀਂ ਆਪਦੀ ਅਖੀਰਲੀ ਵਾਹ ਲਾ ਦਿਆਂਗੇ। ਕਾਂਗਰਸ ਪਾਰਟੀ ਇਸ ਬਿਪਤਾ ਤੋਂ ਨਜਿੱਠਣ ਵਾਸਤੇ ਸਾਰੇ ਸਾਡੇ ਲੀਡਰ ਸਾਹਿਬਾਨ, ਇਹਦੇ ਵਿੱਚ ਸਾਰਿਆਂ ਦਾ ਯੋਗਦਾਨ ਹੈ, ਇਹਦੇ ਵਿੱਚ ਸਾਰੇ ਅਸੀਂ ਇਕੱਠੇ ਆ ਤੇ ਕਾਂਗਰਸ ਪਾਰਟੀ ਤੁਹਾਡੀ ਇਹ ਜਿਹੜੀ ਹੈ ਮਦਦ ਕਰ ਰਹੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਮਿਹਰਬਾਨੀ। ਥੋੜਾ ਜਿਹਾ ਲੇਟ ਹੋਏ ਕਿਉਂਕਿ ਕੱਲ ਰਾਹੁਲ ਗਾਂਧੀ ਆਏ ਵੇ ਸੀ ਤੇ ਉਹ ਪਠਾਨਕੋਟ ਸਾਨੂੰ ਤਾਂ ਜਾਣ ਵੀ ਨਹੀਂ ਦਿੱਤਾ ਜਾ ਰਿਹਾ। ਰਾਹੁਲ ਗਾਂਧੀ ਮਿਲਣਾ ਚਾਹੁੰਦੇ ਸੀ ਜਿਹੜੇ ਦਰਿਆ ਰਾਵੀ ਚੋਂ ਟੱਪ ਕੇ ਉਹਨਾਂ ਨੂੰ ਕਹਿੰਦੇ ਜਾ ਨਹੀਂ ਸਕਦੇ, ਖਤਰਾ। ਉਹ ਕਹਿੰਦਾ ਜਿਹੜਾ 5000 ਬੰਦਾ ਉੱਧਰ ਰਹਿੰਦਾ ਉਹਨੂੰ ਖਤਰਾ ਨਹੀਂ, ਮੈਨੂੰ ਮੇਰੀ ਜਾਨ ਨੂੰ ਜ਼ਿਆਦਾ ਖਤਰਾ ਹੈ। ਉਹ ਜਾਣ ਬੁੱਝ ਕੇ ਕਿ ਉਹ ਵੀ ਲੋਕਾਂ ਨੇ ਮਿੱਟੀ ਬੂਟਾਂ ਤੇ ਪੈਣ ਨਹੀਂ ਦਿੱਤੀ, ਗੱਡੀ 'ਚੋਂ ਉਤਰਦੇ ਆ, ਗੱਡੀ 'ਚ ਬਹਿ ਜਾਂਦੇ ਆ। ਰਾਹੁਲ ਗਾਂਧੀ ਸਿੱਧਾ ਜਿਵੇਂ ਘੋੜਾ ਤੁਰਦਾ ਐ ਜਾਂਦਾ ਹੈ ਮਿੱਟੀ ਵਿੱਚ ਦੀ ਲੋਕਾਂ ਦੇ ਕੋਲ, ਲੋਕਾਂ ਦੀਆਂ ਦਰਦ ਸਮਝਣ, ਪੂਰਾ ਦਿਨ ਲਾ ਕੇ। ਪਰ ਚਲੋ ਕੋਈ ਗੱਲ ਨਹੀਂ, ਅਸੀਂ ਇਹ ਲੜਾਈ ਲੜਨੀ ਹੈ ਤੇ ਲੜਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ, ਬਹੁਤ ਮਿਹਰਬਾਨੀ। ਤੇ ਹੁਣ ਇਹ ਸਾਰੀ ਜਿਹੜੀ ਨਗਰ ਖੇੜੇ ਦੀ ਪੰਚਾਇਤ ਹੈ ਜਾਂ ਮੈਂਬਰ ਹੈ, ਉਹ ਇਸ ਪੈਪ ਨੂੰ ਭਾਈ ਇਹ ਬਰਫੀ ਦਾ ਕੰਮ ਨਹੀਂ ਅੱਜ ਨਾ ਸਾਡਾ ਧੰਨਵਾਦ। ਅੱਜ ਸੁੱਕਾ
ਨਹੀਂ, ਥੋੜਾ ਜਿਹਾ ਲਓ ਸਰ, ਥੋੜਾ ਜਿਹਾ ਪ੍ਰੇਮ ਯਾਰ, ਦਿਲ ਤੋਂ ਪ੍ਰੇਮ ਹੈ ਜੀ।
ਥੋੜਾ ਮੂੰਹ ਮਿੱਠਾ ਤਾਂ ਕਰੋ ਜੀ।
ਗਾਂਹ ਹੋ ਜਾ ਇੱਧਰ, ਗਾਂਹ ਹੀ ਗੱਲ ਕਰ।
ਸ਼ੁਰੂ ਆ ਜਾ, ਆ ਜਾ।
ਹੈ।
ਅੰਕਲ, ਅੰਕਲ ਤੁਸੀਂ
ਸ਼ੁਭ ਸ਼ੁਰੂਆਤ ਹੈ ਜੀ।
ਚਲੋ
ਇਹਨਾਂ ਦੀ 40 ਕਿੱਲੇ ਥੱਲੇ ਹੈ ਜੀ ਪਾਣੀ ਦੇ, 40 ਕਿੱਲੇ ਜ਼ਮੀਨ ਇਹਨਾਂ ਦੀ ਥੱਲੇ ਹੈ ਪਾਣੀ ਦੇ।
ਹੈ ਕੋਈ ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ। ਪਰ
ਧੰਨ ਬਾਬਾ ਨਾਨਕ ਜੀ।
Party Raja Warring Congress party.
ਤੇ ਗਾਂਹ ਨੂੰ ਵੀ ਝਿਪਣਾ ਨਹੀਂ, ਜੇ ਕੋਈ ਹੋਰ ਚੀਜ਼ ਦੀ ਲੋੜ ਪਈ ਤਾਂ ਉਹ ਵੀ ਲਿਆਵਾਂਗੇ, ਡੀਜ਼ਲ ਵੀ ਕਰ ਦਿਆਂਗੇ। ਪਹਿਲਾਂ ਪੈਪ ਪਾ ਤੇ ਲਾ, ਤੇਰਾ ਡੀਜ਼ਲ ਨਹੀਂ ਉਹ ਕੰਮ ਨਹੀਂ ਰੁਕਣ ਦਿੰਦੇ। ਜਿਉਂਦਾ ਰਹਿ ਬਾਬਾ ਜੀ, ਬਾਬਾ ਜੀ ਕਿਰਪਾ ਕਰਨ ਤੇ ਸੱਚੇ ਪਾਤਸ਼ਾਹ ਦੇਈ ਜਾਵੇ। ਕਾਂਗਰਸ ਕੋਲੇ ਇੰਨੇ ਵਰਕਰ ਹੈ ਜਿਹੜੇ ਵਿਚਾਰੇ ਆਪਦੀਆਂ ਜੇਬਾਂ ਚੋਂ ਖਰਚ ਕਰਕੇ ਲਾ ਰਹੇ ਹੈ ਤੇ ਸਭ ਕਰਾਂਗੇ। ਇਹ ਪਾਈਪ ਪਾਓ ਤੇ ਸ਼ੁਰੂ ਕਰੋ ਕੰਮ। ਧੰਨਵਾਦ।
Thank you.
ਚਲ
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਸਾਡੇ ਤੇ ਇੰਨੀ ਮਿਹਰਬਾਨੀ ਕਿ ਅੱਜ ਤੱਕ ਕਿਸੇ ਨੇ ਹੱਥ ਨਹੀਂ ਫੜਿਆ, ਸਾਰੇ ਆ ਕੇ ਫੋਟੋ ਕਰਾ ਕੇ ਚਲੇ ਗਏ।
ਬਹਿ ਜਾਓ ਭਾਈ।
ਡਾਕਟਰ ਸਾਹਿਬ ਸਾਡੇ ਪਰਿਵਾਰਕ ਮੈਂਬਰਾਂ ਚੋਂ ਭੈਣ ਜੀ, ਭੱਟੀ ਸਾਹਿਬ, ਘੁਬਾਇਆ ਜੀ, ਕਿੰਗ ਸਾਹਿਬ, ਸਾਰਿਆਂ ਦਾ ਬਹੁਤ ਬਹੁਤ ਦਿਲੋਂ ਧੰਨਵਾਦੀ ਆ ਅਸੀਂ, ਜਿਨ੍ਹਾਂ ਨੇ ਆ ਕੇ ਸਾਡੀ ਬਾਂਹ ਫੜੀ ਤੇ ਸਾਨੂੰ ਪਾਈਪਾਂ ਦਿੱਤੀਆਂ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ।
ਪ੍ਰੇਮ ਦਾ ਅੱਗੇ ਵੀ ਕੋਈ ਹੋਰ ਲੋੜ ਹੋਊਗੀ ਤਾਂ ਤੁਸੀਂ ਦੱਸ ਦਿਓ, ਕਰਾਵਾਂਗੇ ਬੰਦੋਬਸਤ।
ਡਾਕਟਰ ਸਾਹਿਬ, ਤੁਹਾਡੇ ਤੁਹਾਡੇ ਹੁੰਦੇ ਸਾਨੂੰ
ਰਲ ਮਿਲ ਕੇ ਕਰਨੀ ਹੈ, ਉਹ ਰਲ ਮਿਲ ਕੇ ਹੀ ਕਰਨਾ ਭਾਈ।
ਹੁਣ ਤਾਂ ਮੈਂ ਬੋਲ
ਸਰ, ਇੱਕ ਮੀਡੀਆ ਬਾਈਟ ਜੀ।
ਧੱਕਾ ਕਿਆ ਮਾਰ
ਉਹ ਧੱਕੇ ਕਾਹਨੂੰ ਮਾਰਦੇ ਹੋ ਭਾਈ?
ਸਰ, ਇੱਕ ਬਾਈਟ ਜੀ, ਇੱਕ ਮੀਡੀਆ ਬਾਈਟ।
ਹੈ?
ਤੁਹਾਨੂੰ ਮਾਈਕ ਲੈ ਕੇ ਆਈ।
ਸਾਰੇ ਇਕੱਠੇ ਲੈ ਲਓ।
ਨਹੀਂ, ਫੇਰ ਆਵਾਂਗੇ ਤੇਰੇ ਕੋਲੇ, ਆਵਾਂਗਾ ਮੈਂ।
ਨਾਨਾ ਜੀ ਰਿਟਾਇਰਡ।
ਆ ਮਾਈਕ ਉੱਪਰ ਪਰਵਾ ਲੈ।
ਆ ਨਾਨਾ ਜੀ ਕੀ ਆ? ਸਾਰੇ ਇਕੱਠੇ, ਸਾਰੇ
ਆ ਗਿਆ, ਆ ਗਿਆ। ਤੁਹਾਨੂੰ ਮਾਈਕ ਇੱਧਰ।
ਆ ਗਿਆ ਜੀ, ਇਹ ਥੋੜੇ ਲੋਕ ਤੋਂ ਇੱਧਰ ਕੱਢੋ ਇੱਧਰ।
ਠੀਕ ਹੋ ਗਿਆ। ਫਿਰ ਉਹਦੇ ਨੇੜੇ ਆਏ ਤਾਂ ਐ
ਸਾਰੀ ਥਾਂ ਤੇ
ਕਿੱਥੇ ਹੈ ਬਾਈ ਜੀ? ਥੋੜੇ ਹੋ ਜਾਓ ਯਾਰ ਪਲੀਜ਼ ਪਿੱਛੇ।
ਕੱਲ ਰੇਲ ਮੰਤਰੀ ਆਇਆ, ਕਹਿੰਦੇ ਪਲੇਟਫਾਰਮ ਤੇ ਟਾਇਲਟ ਬਣਵਾ ਦਿਓ ਜੀ। ਫਿਰ ਦੱਸੋ।
ਸਰ, ਮਾਈਕ ਲਗਾ ਦਿਆਂ।
ਹੂੰ ਹੂੰ
ਠੀਕ, thank you ਕਰ ਲਓ।
ਚਲ
ਸਰ, ਅੱਜ ਤੁਸੀਂ ਅਬੋਹਰ ਦੇ ਹਲਕਿਆਂ ਦੇ ਵਿੱਚ ਪਹੁੰਚੇ ਹੋ, ਕੀ ਸੁਗਾਤ ਲੈ ਕੇ ਪਹੁੰਚੇ ਹੋ?
ਕੀ ਹਾਲ ਹੈ? ਠੀਕ ਹੋ?
ਦੇਖੋ ਜੀ, ਗੱਲ ਇਹ ਹੈ, ਮੈਂ ਇੱਕ ਦਿਨ ਪਹਿਲਾਂ ਇੱਥੇ ਆਇਆ ਸੀ, ਅੱਜ ਤੋਂ 10 ਕੁ ਦਿਨ ਪਹਿਲਾਂ। ਇਹ ਖੂਈਆਂ ਸਰਵਰ ਪਿੰਡ ਹੈ ਤੇ ਇਹਦੇ ਵਿੱਚ ਪਾਣੀ ਜਿਹੜਾ ਹੈ ਹੌਲੀ ਹੌਲੀ ਵਾਟਰ ਲੌਗਿੰਗ ਜਿਹਨੂੰ ਸੇਮ ਕਹਿੰਦੇ ਆ, ਉਹਦਾ ਰੂਪ ਧਾਰਨ ਕਰ ਰਿਹਾ। ਪਾਣੀ ਅੱਗੇ ਹੁਣ ਨਿਕਲ ਨਹੀਂ ਰਿਹਾ, ਪਾਣੀ ਕਾਫੀ ਦਿਨਾਂ ਤੋਂ ਇੱਥੇ ਰੁਕਿਆ ਪਿਆ ਹੈ। ਕਿਸਾਨਾਂ ਦੀਆਂ ਜ਼ਮੀਨਾਂ, ਕਿੰਨੂ ਤਾਂ ਸਾਡਾ ਫਸਲ ਖਰਾਬ ਹੋ ਗਈ, ਕੋਈ ਕਿੰਨੂ ਤੇ ਗੱਲ ਨਹੀਂ ਕਰ ਰਿਹਾ, ਸਾਰਾ ਕਿੰਨੂਆਂ ਦੇ ਬਾਗ ਮਰ ਗਏ ਆ। ਸੋ ਇਹ ਜਿਹੜੀ ਫਸਲ ਸੀ ਹੁਣ ਝੋਨੇ ਵਾਲੀ ਵੀ ਡੁੱਬਦੀ ਜਾਂਦੀ ਹੈ ਔਰ ਕਣਕ ਵੀ ਮੈਨੂੰ ਲੱਗਦਾ ਇਹਨਾਂ ਤੋਂ ਬੀਜੀ ਨਹੀਂ ਜਾਣੀ।
ਮੁਸ਼ਕਲ ਹੈ।
ਇਸ ਕਰਕੇ ਇਹਨਾਂ ਦੀ ਡਿਮਾਂਡ ਸੀ ਵੀ ਸਾਨੂੰ ਸਰਕਾਰ ਪਾਈਪਾਂ ਦੇਵੇ। ਕਿਸੇ ਨੇ ਪਾਈਪਾਂ ਦਿੱਤੀਆਂ ਜਾਂ ਨਹੀਂ ਦਿੱਤੀਆਂ ਜੀ, ਫਿਰ ਸਾਡੀ ਸਰਕਾਰ ਉੱਤੇ ਜਾਂ ਥੱਲੇ ਤਾਂ ਕੋਈ ਹੈ ਨਹੀਂ। ਅਸੀਂ ਸਾਰੇ ਕਾਂਗਰਸੀ ਆਗੂ ਸਹਿਬਾਨਾਂ ਨੇ ਇਕੱਠੇ ਹੋ ਕੇ ਵਿਉਂਤ ਬਣਾਈ ਵੀ ਕਿਵੇਂ ਇਸ ਪਿੰਡ ਨੂੰ ਇਹਦੇ ਚੋਂ ਕੱਢਣਾ ਹੈ। ਸੋ ਪਿੰਡ ਵਾਲਿਆਂ ਨੇ ਡਿਮਾਂਡ ਕੀਤੀ ਸਾਨੂੰ ਵੀ 10 ਇੰਚੀ ਪਾਈਪ, 8 ਕਿੱਲੇ ਪਾਈਪ ਦਿਓ। ਉਹ ਅਸੀਂ ਪਾਈਪ ਅੱਜ ਮੌਕੇ ਤੇ ਲੈ ਕੇ ਆਏ ਹਾਂ। ਕੋਈ ਹੁਣ ਸਾਥੀ ਕਹਿੰਦਾ ਸੀ ਯਾਰ ਤੇਲ ਦਾ ਵੀ, ਅਸੀਂ ਆਖਿਆ ਇਹ ਪਾਈਪ ਪਾਓ, ਜੋ ਕਾਸੇ ਦੀ ਵੀ ਲੋੜ ਹੋਈ ਕਾਂਗਰਸ ਪਾਰਟੀ ਦੇ ਸਮੁੱਚੀ ਲੀਡਰਸ਼ਿਪ ਤੁਹਾਡੇ ਨਾਲ ਰਲ ਕੇ ਆਪਦਾ ਯੋਗਦਾਨ ਪਾ ਕੇ ਤੁਹਾਨੂੰ ਇਸ ਬਿਪਤਾ ਚੋਂ ਕੱਢਣ ਦੀ ਕੋਸ਼ਿਸ਼ ਕਰੇਗੀ। ਹਾਂ, ਜੇ ਸਰਕਾਰ ਹੁੰਦੀ ਤਾਂ ਫਿਰ ਸਾਰੀ ਨਿਰੰਤਰ ਜ਼ਿੰਮੇਵਾਰੀ ਸਾਡੀ ਸੀ। ਇਹ ਤਿਲ ਫੁੱਲ ਭੇਟਾ ਜੋ ਬਾਬਾ ਜੀ ਨੇ ਸਾਡੀ ਸੇਵਾ ਲਈ, ਇਸ ਨਗਰ ਦੀ ਉਹ ਸੇਵਾ ਕਰਕੇ ਚੱਲੇ।
ਬਹੁਤ ਜੀ ਬਹੁਤ ਜੀ ਬਹੁਤ ਬਹੁਤ।
ਸਰ, 16
ਵੜਿੰਗ ਸਾਹਿਬ, ਅੱਜ ਕਿੰਨੇ ਪਿੰਡਾਂ ਦੇ ਦੌਰੇ ਕੀਤੇ ਜੀ ਅੱਜ?
ਅੱਜ 4 ਪਿੰਡਾਂ ਦੇ ਹੈਗੇ ਆ ਜੀ, 6-7 ਪਿੰਡ ਅਬੋਹਰ ਦੇ ਪ੍ਰਭਾਵਿਤ ਹੈ। ਲਗਾਤਾਰ ਦੌਰੇ ਜਾਰੀ ਹੈ ਜੀ। ਕਾਂਗਰਸ ਪਾਰਟੀ ਅਖੀਰਲੇ ਦਮ ਤੱਕ, ਬਿਜਾਈ ਤੱਕ ਇਹ ਲੜਾਈ ਦੇ ਵਿੱਚ ਲੋਕਾਂ ਦਾ ਸਾਥ ਦੇ।
ਪ੍ਰਧਾਨ ਜੀ, ਕੇਂਦਰ ਸਰਕਾਰ ਨੇ 1600 ਕਰੋੜ ਰੁਪਏ ਜਾਰੀ ਕੀਤਾ, ਕੀ ਕਹਿਣਾ ਚਾਹੋਗੇ ਕਿ ਪੰਜਾਬ ਬਾਰੇ?
1200 ਕਰੋੜ ਰੁਪਇਆ ਇੱਕ ਅਬੋਹਰ ਦੇ ਵਿੱਚ ਪਾਣੀ ਆਇਆ ਸੀ ਤੇ ਮੁਕਤਸਰ ਦੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਡਾਕਟਰ ਮਨਮੋਹਨ ਸਿੰਘ ਨੇ ਦਿੱਤਾ ਸੀ।
ਇਹ ਜਿਹੜਾ 1600 ਕਰੋੜ ਹੈ, 88 ਤੋਂ ਵੱਡੀ ਤਬਾਹੀ ਹੈ, ਇਹ ਨਾ ਮਾਤਰ ਦੇ ਬਰਾਬਰ ਹੈ। ਮੈਂ ਬੇਨਤੀ ਕਰਨਾ ਚਾਹੁੰਦਾ, ਜਿਹੜੇ ਲੋਕ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨੇੜੇ ਦੇ ਲੋਕ ਹੈ, ਇਹਨਾਂ ਕਿੰਨੂਆਂ ਦੀ, ਇਹਨਾਂ ਬਾਗਾਂ ਦੀ, ਇਸ ਇਲਾਕੇ ਦੀ ਰਾਖੀ ਵਾਸਤੇ ਕੁਝ ਇੰਤਜ਼ਾਮ ਕਰੋ।
ਕੱਲ
ਇਹਨਾਂ ਪਿੰਡਾਂ ਨੂੰ ਸੇਮ ਚੋਂ ਕੱਢਣ ਵਾਸਤੇ ਕੋਈ ਇੰਤਜ਼ਾਮ ਕਰੋ। ਗੱਲੀਂ ਬਾਤੀਂ ਆਉਣਾ, ਗੇੜਾ ਮਾਰਨਾ, ਉਹ ਮਤਲਬ ਕਿ ਉਹ ਗੱਲ ਨਹੀਂ ਬਣਨੀ। ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਯੋਗਦਾਨ ਪਾਉਣਾ ਚਾਹੀਦਾ।
ਸਰ, ਕੱਲ ਸਰ ਕਿੰਨੂਆਂ ਦੀ ਸਰ
ਸਰ ਜੀ, ਆਉਣ ਵਾਲੇ ਟਾਈਮ ਵਿੱਚ ਕੋਈ ਪੱਕਾ ਪ੍ਰਬੰਧ ਕਰਵਾ ਕੇ ਦਿਓ ਇਹਦਾ ਜੀ।
ਹਾਂਜੀ, ਜ਼ਰੂਰ।
ਸਪੈਸ਼ਲ ਗਿਰਦਾਵਰੀ ਜਿਹੜੀ ਹੋ ਰਹੀ ਹੈ, ਪੰਜਾਬ ਸਰਕਾਰ ਨੇ ਸਿਰਫ ਝੋਨੇ ਦੇ ਨਰਮੇ ਦਾ ਜ਼ਿਕਰ ਕੀਤਾ, ਲੇਕਿਨ ਕਿੰਨੂਆਂ ਦਾ ਜ਼ਿਕਰ ਨਹੀਂ ਕੀਤਾ ਗਿਆ ਜੀ।
ਦੇਖੋ ਜੀ, ਮੈਂ ਤੁਹਾਨੂੰ ਦੱਸਣਾ, ਹਜੇ ਤਾਂ ਜ਼ਿਕਰ ਹੀ ਕੀਤਾ, ਉਹ ਜ਼ਿਕਰ ਦੇ ਨਾਲ ਰੁਪਈਆ ਨਹੀਂ ਆਉਣਾ। ਕਿੰਨੂਆਂ ਦੇ ਕਿਸਾਨਾਂ ਦੇ ਪੁੱਤਰਾਂ ਨੂੰ ਇਹ ਤਾਂ ਦਿੱਲੀ ਤੱਕ ਆਵਾਜ਼ ਪਹੁੰਚਾਉਣੀ ਚਾਹੀਦੀ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿੰਨੂ ਬਾਰੇ ਜ਼ਿਕਰ ਕਰਨਾ ਚਾਹੀਦਾ ਹੈ। ਇਹੀ ਤਾਂ ਇੱਕ ਫਰੂਟ ਹੈ ਜਿਹੜਾ ਸਾਡੇ ਕੋਲੇ ਹੁੰਦਾ ਹੈ, ਜਿਹੜਾ ਫਰੂਟ ਦੇ ਮੁਤਲਕ ਜਿਹਨੂੰ ਅਬੋਹਰ ਦੇ ਇਲਾਕੇ ਨੂੰ ਜਾਣਿਆ ਜਾਂਦਾ ਹੈ, ਫਾਜ਼ਿਲਕਾ, ਅਬੋਹਰ, ਬੱਲੂਆਣਾ, ਇਹ ਇਲਾਕਾ ਕਿੰਨੂਆਂ ਦੇ ਬਾਗਾਂ ਨਾਲ ਜਾਣਿਆ ਜਾਂਦਾ, ਮਸ਼ਹੂਰ ਹੈ। ਪਰ ਮੈਨੂੰ ਹਾਂਜੀ, ਮੈਂ ਉਹੀ ਤਾਂ ਕਹਿ ਰਿਹਾ, ਮੈਨੂੰ ਇਸ ਗੱਲ ਦੀ ਮਤਲਬ ਕਿ ਚਿੰਤਾ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਾਂ ਉਹਨਾਂ ਦੇ ਨਾਲ ਸਾਥੀਆਂ ਰਹਿੰਦੇ ਜਿਹੜੇ, ਉਹਨਾਂ ਨੇ ਇਹਦੇ ਬਾਰੇ ਕੋਈ ਅਜੇ ਤੱਕ ਚਰਚਾ ਹੀ ਨਹੀਂ ਕੀਤੀ, ਕੋਈ ਗੱਲ ਹੀ ਨਹੀਂ ਕੀਤੀ।
ਹਿੰਦੁਸਤਾਨ ਦਾ 62% ਕਿੰਨੂ ਹੈ ਜੀ। ਹਿੰਦੁਸਤਾਨ ਦਾ 62% ਕਿੰਨੂ।
ਮੈਂ ਇਹਦੇ ਬਾਰੇ ਜ਼ਰੂਰ ਦੇਸ਼ ਦੀ ਸੰਸਦ ਦੇ ਵਿੱਚ ਆਵਾਜ਼ ਉਠਾਵਾਂਗਾ ਕਿ ਇਹਨਾਂ ਬਾਗਾਂ ਦੇ ਵਾਸਤੇ ਜਿਹੜਾ ਇਹ ਸਾਡਾ ਮਿੰਨੀ ਕੈਲੀਫੋਰਨੀਆ ਹੈ ਬਾਗਾਂ ਦੇ ਰੂਪ ਦੇ ਵਿੱਚ, ਇਹਦੇ ਤੇ ਕੋਈ ਨਾ ਕੋਈ ਪ੍ਰੋਜੈਕਟ ਦਿਓ ਸਾਨੂੰ, ਤਾਂ ਜੋ ਸਾਡੇ ਇਹ ਜਿਹੜੇ ਬਾਗ ਉੱਜੜਨ।
ਕੱਲ ਰਵਨੀਤ ਸਿੰਘ ਬਿੱਟੂ ਜੀ ਆਏ ਸੀਗੇ ਜੀ।
ਕੋਈ ਨਹੀਂ ਜੀ, ਉਹ ਆਏ ਸੀ ਉਹਨਾਂ।